ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਗਏ ਬਠਿੰਡਾ ਰੇਲਵੇ ਸਟੇਸ਼ਨ ਤੇ। ਆਪਾਂ ਜਾ ਰਹੇ ਹਾਂ ਹਜ਼ੂਰ ਸਾਹਿਬ ਨੂੰ। ਮਿੱਤਰੋ, ਹਜ਼ੂਰ ਸਾਹਿਬ ਜਾਣ ਦੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਤੇ ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ ਤੇ। ਸਾਡੇ ਨਾਲ ਨੇ ਨੂਰ, ਰਸਾਲ, ਦਲੇਰ ਸਿੰਘ, ਹੀਰਾ ਸਿੰਘ, ਗੁਰਵੀਰ, ਦਲੇਰ ਸਿੰਘ, ਹੀਰਾ ਸਿੰਘ, ਰਸਾਲ ਸਿੰਘ ਤੇ ਮੈਂ ਖੁਦ ਆ ਗਿਆ। ਤੇ ਜਿਵੇਂ ਜਿਵੇਂ ਤੁਹਾਨੂੰ ਪਹੁੰਚਦੇ ਜਾਵਾਂਗੇ, ਤੁਹਾਨੂੰ ਵਿਖਾਉਂਦੇ ਜਾਵਾਂਗੇ। ਇੱਕ ਟ੍ਰੇਨ ਤਾਂ ਆ ਗਈ ਹੈ। ਅਜੇ ਤੱਕ ਮਿੱਤਰੋ ਟ੍ਰੇਨ ਨਹੀਂ ਆਈ, ਟ੍ਰੇਨ ਦਾ ਵੇਟ ਹੋ ਰਿਹਾ, ਟ੍ਰੇਨ ਦਾ ਵੇਟ ਹੋ ਰਿਹਾ, ਟ੍ਰੇਨ ਆਈ ਨਹੀਂ। ਇਹ ਪਹਿਲਾਂ ਪਹੁੰਚ ਗਏ ਨੇ। ਹਜੇ ਟ੍ਰੇਨ ਨਹੀਂ ਆਈ ਮਿੱਤਰੋ, ਆਪਾਂ ਬਹੁਤ ਸਾਈਡ ਤੇ ਜਾ ਰਹੇ ਹਾਂ ਵੀ ਉੱਥੇ ਜਾ ਕੇ ਖੜਾਂਗੇ।
ਅੰਬਾਲਾ ਸਿਟੀ ਪਲੇਟਫਾਰਮ ਨੰਬਰ ਸੱਤ ਤੇ ਖੜੀ ਹੈ। ਧੰਨਵਾਦ।
ਸੋ ਇਹ ਆਪਾਂ ਉਧਰ ਜਾ ਰਹੇ ਹਾਂ, ਹਜੇ ਟ੍ਰੇਨ ਆਈ ਨਹੀਂ ਆ, ਵੇਟ ਚੱਲ ਰਿਹਾ।
बठिंडा स्टेशन पर आपका स्वागत है। यात्रीगण कृपया ध्यान दें। एक दो चार आठ छः श्री गंगानगर साहिब नांदेड़ सुपरफास्ट एक्सप्रेस स्पेशल के आने के संकेत हो गए हैं। ये गाड़ी आज प्लेटफार्म नंबर पाँच पर आ रही है। धन्यवाद।
ਵੀ ਮਿੱਤਰੋ ਆਪਣੀ ਟ੍ਰੇਨ ਆ ਗਈ ਆ, ਬਸ ਤਿਆਰੀ ਆ ਹੁਣ। ਜਦੋਂ ਆਪਣੇ ਇੱਥੇ ਡੱਬਾ ਆ ਗਿਆ ਤੇ ਆਪਾਂ ਖੜ ਜਾਣਾ, ਚੜ ਜਾਣਾ। ਬੜੀ ਉਡੀਕ ਹੋ ਰਹੀ ਆ। ਐਮ ਵਨ ਐਮ ਐਮ ਟੂ ਲੰਘ ਗਿਆ, ਅੱਗੇ ਚਲੇ ਗਿਆ ਵੀਰੇ ਆਪਣਾ ਡੱਬਾ। ਆਪਾਂ ਪਹੁੰਚ ਚਲੇ ਹਾਂ। ਆ ਆ ਗਿਆ ਡੱਬਾ ਆਪਣਾ।
ਕੀ ਰਿਹਾ ਏ?
ਲੋਕ ਮੇਰਾ ਸਟਾਰਟਿੰਗ 'ਚ ਕਾਂਡ ਹੋ ਗਿਆ, ਸਟਾਰਟਿੰਗ 'ਚ ਕਾਂਡ ਹੋ ਗਿਆ। ਦਲੇਰ ਸਿੰਘ ਦਾ ਫੋਨ ਡਿੱਗ ਪਿਆ ਟ੍ਰੇਨ 'ਚ ਮਿੱਤਰੋ।
ਓਏ ਲਿਆ ਪਾਣੀ ਭਰਾ ਓਏ, ਕਿੱਥੇ ਆ?
ਕੱਢੋ ਕੱਢੋ ਬੋਤਲ ਕੱਢੋ, ਛੇਤੀ ਕਰੋ। ਹਾਏ ਹਾਏ, ਬਚ ਗਈ।
ਆਈ ਪਤਾ ਲੈ ਜੇ ਤੇਰਾ
ਹਾਏ, ਕਿਹੜੀ ਕਰਾਈ ਹੈ
ਇਹ ਟਿਕਟਾਂ ਤਾਂ ਮੇਰੇ ਕੋਲ ਹੀ ਆ, ਮੈਂ ਪਾੜ ਦੂੰਗਾ।
ਵੀਰ ਉਹਨਾਂ ਦੀ ਟਿਕਟ, ਵੀਰ ਦੀ ਵੀਰ ਦੀ ਟਿਕਟ ਹੀ ਨਹੀਂ ਕਨਫਰਮ ਹੋਈ। ਦਲੇਰ ਵੀਰ ਦਾ ਫੋਨ ਡਿੱਗ ਪਿਆ।
ਲੱਗੂ ਵੀ ਛੱਡੇਗੀ ਸਾਹਿਬ ਨੀਗਾ। ਅੱਜ ਵੇਲਾ ਆ ਪਲਾਈ ਕੋਈ ਨਹੀਂ ਹੁੰਦਾ ਕਰਨੇ ਯਾਰ, ਤੈਨੂੰ ਲਕੋ ਲਾਂਗੇ।
ਪਰਦੇ ਜਾਣ ਲੱਗੂ।
ਜਿੰਨਾ ਮਰਜ਼ੀ ਪਰਦੇ ਚ ਲੁਕ ਲਾ, ਅਗਲੇ ਨਹੀਂ ਲੁਕਣ ਦਿੰਦੇ।
ਤੂੰ ਵੱਧ ਤੋਂ ਵੱਧ ਇੱਕ ਮਿੰਟ ਕੱਢਣਾ।
ਐਂਡ ਤੇ ਹੋਣਾ ਤੇ ਇਹਨਾਂ ਦਾ ਕਈ ਆ।
ਇਹਨੇ ਆਪ ਨਹੀਂ ਹੋਣਾ ਟੀਡੀ ਸਾਹਿਬ ਮੈਂ।
ਦਲੇ ਓਏ ਨੂਰ ਆ ਗਿਆ, ਟੀਟੀ ਹੋਵੇ ਨੂਰ ਆਵੇ ਆ ਗਿਆ, ਨੂਰ ਆਵੇ ਆ ਗਿਆ ਟੀਟੀ।
ਟੀਡੀ ਥੋੜਾ।
ਵੀਰੇ, ਆਪਣੀ ਟ੍ਰੇਨ ਸੋ ਤੁਰ ਪਈ ਹੈ, ਨਿਕਲ ਰਹੀ ਹੈ ਬਠਿੰਡਾ ਜੰਕਸ਼ਨ ਤੋਂ। ਸ਼ੀਟ ਥੋੜ੍ਹੀਆਂ ਜਿਹੀਆਂ ਗਲਤ ਮਿਲ ਗਈਆਂ ਸਾਨੂੰ, ਸੀਟਾਂ 'ਚ ਬਹੁਤ ਫਰਕ ਆਇਆ। ਇੱਕ ਦੋ ਸੀਟਾਂ ਉੱਪਰ ਨੀਚੇ ਆਈਆਂ, ਉਹ ਥੋੜ੍ਹਾ ਜਿਹਾ ਹੋ ਗਿਆ। ਸੋ ਦੋ ਬੰਦੇ ਸਾਡੇ ਪਿੱਛੇ ਬੈਠੇ ਆ, ਤਿੰਨ ਇੱਥੇ।
ਯਾਰ ਮੈਂ ਕਿਹਾ ਸਪੋਰਟ ਨਹੀਂ ਕਰਨੀ।
ਹਾਂ, ਜੇ ਦਲੇਰ ਸਪੋਰਟ ਕਰੂ ਇਹਦਾ ਮਤਲਬ
ਗੱਲ ਪਲਟ ਰਹਾ ਹੈ। ਨਾ ਗੁੱਸਾ ਕਰ ਗਿਆ ਤੂੰ, ਕੋਈ ਗੱਲ ਨਹੀਂ ਭਰਾਵਾ, ਕੋਈ ਗੱਲ ਨਹੀਂ।
ਮੈਂ ਕੀ ਕਿਹਾ ਤੈਨੂੰ?
ਕਿਹੜਾ ਜੰਕਸ਼ਨ ਆ ਗਿਆ?
ਹੈ
ਜੰਕਸ਼ਨ ਕਿਹੜਾ ਆ ਗਿਆ?
ਜੰਕਸ਼ਨ।
ਬਰਨਾਲਾ ਆ ਗਿਆ, ਬਰਨਾਲਾ।
ਉਹ ਹਨਾ ਉਹੀ ਗੱਲ ਹੋਈ ਨਾ, ਇਹਨੇ ਕਿਹਾ ਸੀ ਨਾ ਵੀ ਦੱਸ ਹੀ ਤੇਰੇ ਗੱਲ ਮੁੱਕ ਨਹੀਂ ਗੱਲ ਹੋਈ।
ਉਹ ਯਾਰ ਉਹ ਬੀਜੀ ਆ ਯਾਰ, ਤੈਨੂੰ ਪਤਾ ਨਹੀਂਗਾ।
ਯਾਰ ਬਈ ਯਾਰ ਤੂੰ ਯਾਰ ਕਾਹਤੋਂ ਛੇੜਦਾ?
ਨਹੀਂ, ਇਹਨੇ ਕਿਹਾ, ਕਹਿੰਦਾ ਤੂੰ ਵੀ ਨਾ ਸ਼ੇਰੇ ਕੋ ਚੌਲਾ ਵਾਲੇ ਚੱਲ ਜੀ ਤੇ ਦਮਾਲਾ ਦਮੂਲਾ ਸਜਾ ਲਈ ਤੇ ਉਹ ਇਹਨੇ ਉਹ-
ਦਮਾ ਦਮੂਲਾ ਕੀ ਹੁੰਦਾ?
ਦਮੂਲਾ ਕਿੰਦਾ?
ਦਮਾਲਾ ਮੈਂ ਸਜਾ ਲਈ,
ਦਮੂਲਾ ਦਮੂਲਾ ਕੀ ਹੁੰਦਾ? ਮੇਰਾ ਮੇਰਾ ਅੰਗੂਠਾ ਓਏ।
ਦਵਾਲਾ ਦਾ ਆ।
ਦਮਾਲਾ ਗਿਆ ਮੈਂ, ਦਮਾਲਾ ਸਜਾ ਲਈ, ਠੀਕ ਆ। ਤੇ ਤੂੰ ਮੁੜ ਕੇ ਆਖਿਆ ਗੱਲ ਦੱਸੀ ਵੀ ਏਦਾਂ ਹੀ ਟੀਟੀ ਚੜ ਗਿਆ ਨਿਹੰਗ ਸਿੰਘ ਐਸੀ ਵਾਲੇ
ਹਾਂ
ਓਏ ਆ ਗਏ ਟੀਟੀ
ਕੱਚ ਕਰਤਾ ਮੈਂ, ਕੱਚ ਕੱਚ ਕਰਦਾ।
ਨਾਲ ਡਰ ਵੀ ਜਾਂਦਾ ਵਾ।
ਆਹੋ,
ਉਹ ਇੱਦਾਂ ਹੀ ਮਾਰਨਾ, ਕੱਚ ਕੱਚ ਕਰਦਾ ਮੈਂ।
ਨਾਲ ਵੌਇਸ ਵੀ ਲਾਈ ਹੈ ਕਰਨ ਨੇ। ਇਹਨਾਂ ਤੋਂ ਅੱਗੋਂ ਐ ਕਰੀ ਯਾਰ।
ਲੱਗਦਾ ਵੀਰ ਤੁਹਾਨੂੰ ਇਹ ਏਸੀ ਵਾਲੇ ਡੱਬੇ ਹੋਣਗੇ? ਟਿਕਟਾਂ ਏਸੀ ਦੀਆਂ ਕਰਾਈਆਂ, ਬੈਠੇ ਆ ਜਿਵੇਂ ਸਲੀਪਰ 'ਚ ਹੁੰਦੇ ਆ।
ਯਾਰ ਚਾਰ
ਕਹਿੰਦਾ ਇਹ ਬੱਬੂ ਮਾਰਨ ਵਾਂਗੂ।
ਫਾਇਦਾ ਚੱਕ ਲਈ ਜਿਹੜਾ। ਨੂਰ, ਨੂਰ ਪੁੱਤ,
ਉਹ ਤਾਂ ਤੂੰ ਤਾਂ ਤਿਆਰੀ ਵੱਟ ਲਾ, ਟੀਸੀ ਆਇਆ ਲੈ।
ਈਜ਼ੀ।
ਓ ਓਏ ਓ ਓ ਲੱਗਦਾ
ਆ ਓਏ ਸਾਲ ਆ ਉਹ ਚੀਜ਼ ਸੀ ਜਿਹੜੀ ਉੱਥੋਂ ਮਿਲਣੀ।
ਆ ਵੱਡਾ ਤੂੰ ਬਾਡੀ ਬਿਲਡਰ।
ਦੁਬਾਰਾ ਫੇਰ, ਦੁਬਾਰਾ ਫੇਰ।
ਲੱਤ ਮਾਰ ਥੱਲੋਂ।
ਮੰਨ ਜਾਂਗੇ ਮੈਂ, ਜਾ।
ਕਿੱਟ ਫੜਾ ਦੇ ਪਹਿਲਾਂ, ਕਿੱਟ ਫੜਾ ਦੇ, ਕਿੱਟ ਫੜਾਈ।
ਮੰਨ ਕੇ ਕੀ ਕਰੋਗੇ?
ਨਹੀਂ ਨਹੀਂ, ਜਾ ਜਾ।
ਦੋ ਹੋ ਗਿਆ।
ਢੀਠ ਲੈ ਥੋੜੀ
ਮੱਥਾ ਮਾਰੀ ਜਾਂਦਾ।
ਹੋਰ ਕੀ ਕਰਾਂ?
ਛਾਤੀ ਲਾਉਣੀ, ਛਾਤੀ।
ਆਹ ਲੈ
ਆ ਸਹੀ ਆ।
ਤਿੰਨ।
ਕਿਉਂ ਤਿੰਨ?
ਆਹ ਚੀਜ਼ ਤਾਂ ਪਿੱਛੇ ਰਹਿ ਜਾਂਦੀ ਇਹਦੀ, ਇਹ ਤਾਂ ਲੈ ਕੇ ਜਾਓ।
ਪੰਜ ਹੋ।
ਯਾਰ, ਇਹ ਤਿੰਨ ਹੀ ਪੂਰੇ ਹੋਏ ਆ।
ਦੁਬਾਰਾ ਲਾ।
ਨਹੀਂ ਨਹੀਂ, ਕਿਵੇਂ ਲਾਉਣੇ, ਕਿਵੇਂ ਤੂੰ ਲਾ ਕੇ ਦੱਸ ਸਾਲ।
ਮੈਂ ਕਿਹੜਾ ਲਾਉਂਦਾ ਰਿਹਾ?
ਚੈਸਟ ਕਿੱਥੋਂ ਲਾ ਲੂਗਾ ਇਹ? ਮੱਥਾ ਮਾ-
ਹੋਰ ਕੀ ਚੱਕਾਂ ਹੁਣ ਮੈਂ?
ਲੱਤਾਂ।
ਬਾਈ ਦਾ ਕਾਹਦਾ ਮਾਰੀ ਜਾਂਦਾ ਪੈਰ?
ਕਦੋਂ ਮਾਰੇ? ਨਹੀਂ, ਕਿਹੜੇ ਕਿਹੜੇ ਲਾ
ਗੇਟ ਕਾਲੀ ਫੜ, ਗੇਟ ਕਾਲੀ ਗੇਟ ਫੜਾ ਦੇ, ਆਪੇ ਕੱਢ ਲੈ।
ਮੈਂ ਆਖਿਆ ਨਾ ਤੈਨੂੰ ਦੌੜ ਗਈ ਇਹ।
ਹੋਰ ਵੀਰ ਜੀ, ਟੀਟੀ ਆ ਰਹੇ ਨੇ।
ਸਾਰਿਆਂ ਨੂੰ ਇੰਟਰੋਡਿਊਸ ਕਰਾ ਦੇ ਯਾਰ, ਇਹ ਬੰਦਾ ਕਰਾ ਦੇ।
ਹੋਰ ਹੀਰਾ ਵੀਰ ਜੀ, ਦਲੇਰ ਸਿੰਘ ਜੀ, ਰਸਾ ਵੀਰ ਜੀ।
ਬੋਲੇ ਸੋਨਿਹਾ।
ਟੀਟੀ ਵੀਰ, ਸਤਿ ਸ੍ਰੀ ਅਕਾਲ।
ਸਾਡੇ ਸਾਡੇ ਯਾਰ ਬੰਦੇ ਦੀ ਟਿਕਟ ਨਹੀਂ ਕਨਫਰਮ ਹੋਈ।
ਆਹ ਬੰਦੇ ਦੀ ਟਿਕਟ ਨਹੀਂ ਕਨਫਰਮ ਹੋਈ। ਹੁਣ ਟੀਟੀ ਨੂੰ ਉਡੀਕਣ ਦੇ ਆ ਵੀ ਟੀਟੀ ਆਵੇ ਤੇ
ਟੀਟੀ ਆਉਂਦਾ ਤਾਂ ਘਬਰਾ ਜਾਂਦਾ।
ਇਹ ਪਹਿਲਾਂ ਪਹਿਲਾਂ ਸ਼ੇਰ ਬਣ ਜਾਂਦਾ ਇਹ।
ਘਬਰਾ ਨਹੀਂ ਜਾਂਦਾ। ਨਹੀਂ, ਫਿਰ ਮੈਂ ਆਇਆ ਨੂੰ ਚੱਲ ਜਾਂਦਾ, ਫਿਰ ਮੈਂ ਨੂੰ ਆ ਜਾਂਦਾ।
ਆ ਸਾਡੇ ਬੰਦਾ ਟੀਸੀ ਨੂੰ ਟੀਟੀ ਨੂੰ ਟੀਸੀ ਦੱਸੀ ਜਾਂਦੇ ਆ।
ਓਏ ਯਾਰ, ਗਲਤੀ ਨਾਲ ਟੀਟੀ ਤੋਂ ਨਾਲ ਟੀਸੀ ਗਿਆ ਗਿਆ ਤੇ ਟੀਸੀ ਕਹਿੰਦੇ ਜਿਹੜੀ ਬਾਰ੍ਹਵੀਂ ਜਾਂ ਦਸਵੀਂ ਆਪਾਂ ਆ ਪਾਣੀ ਨੂੰ ਦਿੱਤਾ ਬੋਟਲ ਰੱਖਣ ਨੂੰ ਜਾਂ ਕੋਈ ਹੋਰ ਚੀਜ਼ ਰੱਖਣ ਨੂੰ। ਤੇ ਇੱਥੇ ਇੱਕ ਆਹ ਦਿੱਤੀ ਹੋਈ ਹੈ ਲਾਈਟ। ਲਾਈਟ ਤਾਂ ਚਲੋ ਚੱਲਦੀ ਨਹੀਂ ਪਈ। ਆਹ ਚਾਰਜਿੰਗ ਪੁਆਇੰਟ ਦਿੱਤਾ ਹੋਇਆ। ਆ ਆਪਣੇ ਕਿੱਟ ਪਈ ਹੋਈਆਂ ਤੇ ਆਪਣਾ ਰਸਾਲ ਵੀਰ, ਹੀਰਾ, ਦਲੇਰ, ਨੂਰ, ਇਹ ਅਜੇ ਆਪਣੀ ਆਪਣੀ ਸੀਟ ਤੇ ਨਹੀਂ ਹੋਏ। ਆਪਾਂ ਤਾਂ ਆਪਦੀ ਸੀਟ ਤੇ ਆ ਗਏ ਆ। ਬਹੁਤ ਵਧੀਆ ਹੈ, ਏਸੀ ਦੀ ਵੀ ਬਹੁਤ ਕੂਲਿੰਗ ਹੈ ਜੀ, ਬਹੁਤ ਕੂਲਿੰਗ ਆ, ਬਹੁਤ ਗ੍ਰੇਟ ਆ।
ਬਹੁਤ ਸਫਾਈ ਹੈ ਟ੍ਰੇਨ 'ਚ। ਇੱਧਰ ਹੀਰਾ ਵੀਰ ਕਰੀ ਜਾਂਦਾ ਸੈਟਿੰਗ ਆਪਦੀ। ਇੱਧਰ ਵੇਖੋ, ਟ੍ਰੇਨ 'ਚ ਤਾਂ ਬਹੁਤ ਸਫਾਈ ਹੈ। ਇੱਧਰ ਗੇਟ ਹੈ, ਖਾਲੀ ਹੈ ਵਿੱਚ। ਆ ਜੀ ਰਾਤ ਦਾ ਮਾਹੌਲ ਵੇਖੋ ਜੀ, ਰਾਤ ਦਾ ਮਾਹੌਲ।
ਐਦਾਂ ਕਰ ਭੇਜੀ ਨਾ ਤੈਨੂੰ ਥੋੜਾ ਚਾਹ ਤੋਂ ਬਿਨਾਂ ਕਿਵੇਂ ਜਾਣਾ? ਉਹ ਮੈਂ ਚਾਹ ਮਜ਼ਾ ਆ ਇਕੱਲੇ ਮੈਂ ਹੀ ਵੀਡੀਓ ਵਿਖਾਈ ਤੇ ਤੂੰ ਨਹੀਂ ਚਾਹ ਨਹੀਂ।
ਚਪੇੜਾ ਖਾ ਕੇ ਐਂ ਕਰਦਾ ਸੀ।
ਹੈ ਇਹ ਸਾਰੇ ਕਿਲੋ ਤੋਂ ਸਿੰਪਲ ਤਾਂ ਕੋਈ ਵੀ ਨਹੀਂ ਰਿਹਾ।
ਓ ਨੂਰੀ।
ਪਤਾ ਨੀ ਕਿਸੇ ਦੇ ਕੀ ਬਣਿਆ, ਪਤਾ ਨੀ ਕਿੰਨੇ ਕਿੰਨੇ ਰੰਗ ਬਦਲੇ।
ਆ ਫੜੀਏ।
ਦੋ ਸੌ ਫੁੱਟ ਮੈਂ।